ਮੈਂ ਤਾਂ ਨਹੀਂ ਚੁਗਦਾ ਚੱਕਦਾ, ਮੈਂ ਤਾਂ ਆ ਬੈਠਾ ਹਾਂ ਇੱਥੇ। ਮੈਂ ਤਾਂ ਨਹੀਂ ਚੁਗਦਾ ਚੱਕਦਾ, ਆਪਦਾ ਚੁਗ ਲੈ, ਚੁਗ ਲੈ ਆਪਦਾ, ਮੈਂ ਤਾਂ ਨਹੀਂ ਚੁਗਦਾ। ਮੈਂ ਤਾਂ ਅੱਕਿਆ ਪਿਆ ਤੜਕੇ ਦਾ ਯਾਰ। ਕੀ ਕਰੀਏ? ਹਾਂਜੀ ਦੋਸਤੋ, ਆਪਾਂ ਵਲੌਗ ਸਟਾਰਟ ਕਰਨ ਜਾ ਰਹੇ ਹਾਂ ਜੀ 5 ਵਜੇ, ਕਿਉਂਕਿ ਦੁਪਹਿਰੇ ਇੰਨੀ ਧੁੱਪ ਸੀਗੀ, ਬਾਹਲੀ ਧੁੱਪ ਸੀ, ਹੱਦ ਤੋਂ ਜ਼ਿਆਦਾ ਹੀ। ਤੇ ਧੁੱਪ 'ਚ ਬਸ ਤੁਹਾਨੂੰ ਪਤਾ ਹੀ ਹੈ ਜਾਨ ਔਖੀ ਕਿੰਨੀ ਹੁੰਦੀ ਹੈ। ਤੇ ਇੱਕ ਨਰਮੇ ਦੇ ਵਿੱਚ ਨਾ ਹਵਾ ਲੱਗੇ ਨਾ ਹੋਰ, ਠੀਕ ਹੈ। ਤੇ ਬਾਹਲੀ ਜਾਨ ਔਖੀ ਹੁੰਦੀ ਹੈ ਦੁਪਹਿਰੇ ਤਾਂ ਅੱਜ। ਓ ਹੋ ਹੋ ਹੋ, ਪਸੀਨਾ ਉੱਤੋਂ ਲੈ ਕੇ ਥੱਲੋਂ ਤਾਈਂ ਜਾਂਦਾ ਸੀ ਐਂ। ਤੇ ਜਾਨ ਔਖੀ ਤੋਂ ਪਤਾ ਲੱਗਿਆ ਵੀ ਬੋਲਦੀ ਕਿਉਂ ਨਹੀਂ ਇਹ। ਜਦੋਂ ਬੰਦੇ ਦੀ ਜਾਨ ਔਖੀ ਹੁੰਦੀ ਹੈ ਨਾ ਕੰਮ ਕਰਦੇ ਤੇ ਉਦੋਂ ਫਿਰ ਵਿੱਚੇ ਵਿੱਚ ਘੁੱਟੀ ਘੁੱਟੀ ਜਾਂਦਾ ਵਿੱਚੇ ਵਿੱਚ। ਤੇ ਤਾਂ ਕਰਕੇ ਮੈਨੂੰ ਹੁਣ ਸਮਝ ਆਈ ਹੈ ਵੀ ਹਾਂ, ਵੀ ਬੋਲਦੀ ਕਿਉਂ ਨਹੀਂ ਗੀ। ਮੈਂ ਵੀ ਨਹੀਂ ਬੋਲਿਆ ਤੇ ਮੇਰੇ ਵੀ ਜਾਨ ਔਖੀ ਹੁੰਦੀ ਸੀ, ਇਹਦੀ ਵੀ ਹੁੰਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਬੋਲਿਆ ਨਾ, ਜਾਨ ਔਖੀ ਚ ਫਿਰ ਅੰਦਰ ਹੀ ਅੰਦਰ ਘੁੱਟੀ ਜਾਂਦਾ ਬੰਦਾ, ਘੁੱਟੀ ਘੁੱਟੀ ਜਾਂਦਾ ਵਿੱਚ ਅੰਦਰ ਹੀ ਅੰਦਰ। ਤੇ ਹੁਣ ਆਹ ਇੱਕ ਕਿਆ ਆ ਇਸ ਕਿਆਰੇ ਚ ਲੱਗ ਰਹੇ ਆ, ਤੇ ਇੱਧਰੋਂ ਆਪਾਂ ਤਿੰਨ ਆ ਤੀਜੇ ਕਿਆਰੇ ਚ ਲੱਗ ਰਹੇ ਆ ਜੀ, ਅੱਜ ਤੀਜੇ ਕਿਆਰੇ ਚ ਲੱਗ ਰਹੇ ਆ ਇਸ 'ਚ। ਤੇ ਆਹ ਅੱਗੇ ਅੱਧੇ ਤੋਂ ਜ਼ਿਆਦਾ ਪਿਆ ਕਿਆਰਾ, ਹੁਣ 5 ਵੱਜ ਗਏ ਆਂਦੇ ਹੀ ਵੀ ਆਹ ਕਿਆਰਾ ਚੁੱਕ ਕੇ ਜਾਵਾਂਗੇ। ਤੇ ਮੈਨੂੰ ਲੱਗਦਾ ਤਾਂ ਨਹੀਂ ਵੀ ਆਹ ਕਿਆਰਾ ਚੁਗਿਆ ਜਾਊਗਾ ਨਾ, ਸਾਰਾ 5:30 ਦੇ ਕਰੀਬ ਹੋ ਗਿਆ ਟਾਈਮ ਤੇ ਚੁਗਿਆ ਨਹੀਂ ਜਾਣਾ ਹਨਾ, ਕਿ ਚੁਗਿਆ ਜਾਊਗਾ?
ਚੁਗ ਜਾਊਗਾ, ਹਿੰਮਤ ਕਰੋ ਭਲਾ।
ਹੈਂ?
ਹਿੰਮਤ ਮਾਰੋ, ਫੇਰ ਹੀ ਚੁਗ ਜਾਊਗਾ।
ਹਿੰਮਤ ਤਾਂ ਹੁਣ ਕਰੀ ਨੇ, ਹਿੰਮਤ ਹੈ ਤੇ ਕਿੰਨੀ ਕੁ ਹਿੰਮਤ ਕਰੀਏ, ਸਾਰਾ ਦੁਪਹਿਰਾ ਉੱਤੋਂ ਟੱਪ ਗਿਆ, ਸੂਰਜ ਵੀ ਨਹੀਂ ਆਹ ਨਾ, ਸਾਰਾ ਦੁਪਹਿਰਾ ਉੱਤੋਂ ਟੱਪ ਜਾਂਦਾ। ਅਸੀਂ ਇੱਥੇ ਨਰਮਾ ਚੁਗੀ ਜਾਂਦੇ ਤੇ ਇੱਧਰ ਆਹ ਗੁਆਰਾ ਵੱਢਣ ਵਾਲੀ ਮਸ਼ੀਨ ਆ ਗਈ। ਆਹ ਦੇਖੋ ਜੀ, ਗੁਆਰਾ ਵੱਢੀ ਜਾਂਦੇ ਆ। ਤੇ ਆਪਣੇ ਕਾਸ਼ ਨਰਮਾ ਚੁਗਣ ਵਾਲੀ ਮਸ਼ੀਨ ਹੁੰਦੀ, ਸਾਡਾ ਤਾਂ ਖਹਿੜਾ ਛੁੱਟ ਜਾਂਦਾ ਯਾਰ। ਨਰਮਾ ਹੁਣ ਇੱਕ ਇੱਕ ਹੱਥ ਨਾਲ ਚੁਗੀ ਜਾਂਦੇ ਆ, ਦੇਖੋ, ਇੱਕ ਇੱਕ ਹੱਥ ਨਾਲ ਚੁਗੀ ਜਾਂਦੇ ਆ। ਦੇਖੋ ਜੀ, ਗੁਆਰਾ ਆਹ ਨਰਮਾ ਚੁਗਣ ਵਾਲੀ ਮਸ਼ੀਨ ਆ ਜਾਂਦੀ ਤਾਂ ਵਧੀਆ ਹੋ ਜਾਣਾ ਸੀਗਾ ਫਿਰ ਤਾਂ। ਓਏ ਹੈਲੋ, ਹਾਂ, ਦਬਾ ਦਬ ਹੱਥ ਮਾਰਨਾ। ਪਤਾ ਹੌਲੀ ਹੌਲੀ ਇੱਕ ਹੱਥ ਨਾਲ ਲੱਗ ਰਹੀ, ਇੱਕ ਹੱਥ ਨਾਲ ਹੋਰ ਨਾ ਕਿਆਰਾ ਚੁੱਕਦੇ ਕਿਤੇ। ਰੰਗ ਵੀ ਕਾਲਾ ਹੋ ਗਿਆ ਜੀ ਯਾਰ, ਰੰਗ ਵੀ ਕਾਲਾ ਤੇ ਪੁੱਠੇ ਤਵੇ ਵਰਗਾ ਹੋ ਗਿਆ ਰੰਗ ਮੇਰਾ ਤਾਂ। ਹਾਂ, ਤੇਰਾ ਕਿਵੇਂ ਹੋ ਗਿਆ?
ਲਿਆ, ਲਿਆ ਜਲਦੀ, ਲਿਆ, ਲਿਆ।
ਲੈ, ਮੈਨੂੰ ਆਖਿਆ ਲਿਆਓ, ਲਿਆਓ, ਇਹ ਆਪਦੇ ਦੇਖਿਓ, ਇੱਧਰ ਇੱਥੇ ਨਰਮਾ ਹੀ ਨਹੀਂ ਵਿਚਾਲੇ ਦਾ। ਤੇ ਮੇਰੇ ਕੰਨੀ ਦੇਖੋ ਕਿੰਨਾ ਨਰਮਾ, ਦੇਖੋ। ਤੇ ਵਿਚਾਲੇ ਜਮਾਂ ਖਾਲੀ ਪਿਆ ਥਾਂ ਤੇ ਉਹ ਦੋ ਬੁੱਝੇ ਅੱਗੇ ਜਾ ਕੇ, ਇੱਕ ਬੁੱਝਾ ਚੁੱਕ ਕੇ ਤੇ ਅੱਗੇ ਜਾ ਕੇ ਆਂਹਦੀ, ਲਿਆਓ, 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 ਲਿਆਓ। ਕਿਆਰਾ ਤਾਂ ਉੱਥੇ ਹੀ ਖੜਾ ਹੈ ਤੇ ਸੂਰਜ ਥੱਲੇ ਲੱਗ ਗਿਆ। ਹੁਣ ਜਾਣਾ ਪੈਣਾ ਜੀ, ਨਹੀਂ ਤਾਂ ਹਨੇਰਾ ਹੋ ਜਾਊ। ਘਰੇ ਜਾ ਕੇ ਕੰਮ ਕਾਰ ਵੀ ਕਰਨੇ ਆ ਤੇ ਪਾਣੀ ਪੂਣੀ ਤੱਤਾ ਤੇ ਨਹਾਵਾਂ ਨੂਵਾਂਗੇ ਜਾ ਕੇ, ਠੀਕ ਹੈ। ਲੇਟ ਹੋ ਜਾਂਦਾ, ਫਿਰ ਹਨੇਰਾ ਹੋ ਜਾਂਦਾ, ਫਿਰ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਜੀ ਘਰੇ, ਹਨਾ? ਸਹੀ ਗੱਲ ਹੈ। ਹਾਂ, ਤੂੰ ਕੀ ਬੋਲਣਾ ਚਾਹੁੰਦੀ, ਅੱਜ ਕਿਵੇਂ ਰਿਹਾ?
ਵਧੀਆ ਰਿਹਾ ਅੱਜ ਤਾਂ।
ਹੈਂ? ਵਧੀਆ ਰਿਹਾ? ਅੱਛਾ, ਅੱਜ ਨਰਮਾ ਤਕੜਾ ਸੀਗਾ, ਤਾਂ ਕਰਕੇ ਦੋ ਕਿਆਰੇ ਚੁਗੇ ਗਏ। ਦੋ ਕਿਆਰੇ ਚੁਗੇ ਗਏ, ਨਰਮਾ ਤਕੜਾ ਸੀਗਾ। ਤੇ ਆਪਣੇ ਹੁਣ ਠੀਕ ਹੈ?
हाँ, ठीक हूँ।
ਸਿਹਤ ਬਾਟੀ ਠੀਕ ਹੈ? ਹਾਂ ਜੀ, ਹਾਂ, ਠੀਕ ਹੈ, ਹਾਂ ਜੀ।
जाके सो जूंगी, पड़ जूंगी मंचा पर।
ਹੈਂ?
जाके मंचा पर पड़ जूंगी, फिर खड़े कोनी हुई 1 घंटा।
ਅੱਛਾ। ਇਹ ਥੋੜੀ ਥੋੜੀ ਢੂਈ ਜੀ ਦੁਖਦੀ ਹੈ, ਢੂਈ ਚ ਦਿੱਕਤ ਹੈ ਇਹਦੇ। ਤੇ ਉਹ ਸਾਹਮਣੇ ਮਸ਼ੀਨ ਚੱਲੀ ਜਾਂਦੀ ਹੈ, ਦੇਖੋ। ਮਸ਼ੀਨ ਚੱਲੀ ਜਾਂਦੀ ਹੈ ਸਾਹਮਣੇ, ਉਹ ਡਰਾਈਵਰ ਵੇਖ ਵੇਖ ਕੇ ਮੇਰੇ ਕਨੀ ਹੱਸੀ ਜਾਂਦਾ ਵੀ ਵੀਡੀਓ ਬਣਾਉਂਦਾ ਬੰਦਾ। ਆਹ ਇੰਨਾ ਨਰਮਾ ਚੁਗਿਆ ਅੱਜ ਅਸੀਂ, ਇੱਕ ਪੰਡ ਆ ਸੀ ਤੇ ਇੰਨਾ ਕੁ ਨਰਮਾ ਹੈ। ਬਸ ਅਸੀਂ 25-25 ਕਿਲੋ ਚੁਗ ਦਿੰਦੇ ਹਾਂ ਦੋਨੇ ਜਣੇ, 25-25 ਕਿਲੋ ਚੁਗ ਦਿੰਦੇ ਹਾਂ ਦੋਨੇ। ਆਹ ਦੇਖ ਲਓ। ਚੱਲ ਬੰਨੀਏ ਕਿ ਪੰਡ? ਆ ਇਧਰ ਆ, ਦੇਖਿਓ ਕੁਨਾਲ ਤੇ ਸਨਾ, ਦੇਖਿਓ ਜਮਾਂ ਮਿੱਟੀ ਨਾਲ ਭਰੇ ਪਏ ਆ ਤੇ ਸਾਰਾ ਦਿਨ ਇਹ ਇੰਨਾ ਤਪਾਉਂਦੇ ਆ ਬਈ। ਓਏ ਕੁਨਾਲ, ਹਟ ਜਾ ਯਾਰ ਹੁਣ। ਹਾਂ, ਚਲੋ ਚੱਲਦੇ ਆਂ। ਹੈਂ? ਹੋਰ ਘਰੇ ਚੱਲਦੇ ਹੁਣ, ਹੈਂ? ਹਾਂ, ਤੂੰ ਕੀ ਬੋਲਣਾ ਚਾਹੇਂਗੀ ਸਨਾ? ਅੱਜ ਦਾ ਦਿਨ ਕਿਵੇਂ ਰਿਹਾ ਤੇਰਾ? ਹੈਂ? ਕਿਵੇਂ ਰਿਹਾ ਦੱਸ? ਅੱਜ ਦਾ ਦਿਨ ਕਿਵੇਂ ਰਿਹਾ? ਆ ਦੇਖ, ਆਏਂ ਲਿਟੀ ਜਾਂਦੇ ਆ ਇਹ ਖੇਤ ਦੇ ਵਿੱਚ। ਨਾ, ਨਾ ਯਾਰ, ਦੇਖੀ। ਥੱਲੇ ਲਿਟੀ ਜਾਂਦੇ ਆ ਰੇਤੇ ਦੇ ਵਿੱਚ। ਹੁਣ ਚੱਲਦੇ ਆਂ ਜੀ ਘਰੇ, ਜਾ ਕੇ ਤੇ ਨਹਾਉਣੇ ਨੂਨੇ ਜਾ ਕੇ, ਆਰਾਮ ਕਰਾਂਗੇ ਜਾ ਕੇ, ਬਹੁਤ ਹੋ ਗਿਆ। ਹਾਂ ਕੁਨਾਲ, ਤੂੰ ਕੀ ਬੋਲਣਾ ਚਾਹੁੰਦਾ ਓਏ? ਅੱਜ ਦਾ ਦਿਨ ਕਿਵੇਂ ਰਿਹਾ?
ਫੋਨ ਦੇ ਦਿਓ।
ਹੈਂ?
ਮੈਨੂੰ ਫੋਨ ਦਿਓ।
ਤੈਨੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈਗੀ, ਹੋਰ ਕੋਈ ਗੱਲ ਹੀ ਨਹੀਂ ਹੈ ਨਾ। ਆ ਭਾਂਡੇ ਟੀਂਡੇ ਸਾਂਭੀ ਜਾਂਦੇ ਆ ਜੀ ਆਪਾਂ। ਤੇ ਆਹ ਬੰਨ੍ਹਦੀ, ਆ ਜਾ। ਖੇਤੋਂ ਆ ਗਏ ਜੀ ਘਰੇ ਹੁਣ, ਤੇ ਆ ਕੇ ਆ ਤਾਂ ਪੈ ਗਈ। ਆ ਦੇਖੋ, ਇਹ ਤਾਂ ਲੰਮੀ ਪੈ ਗਈ। ਹੈਂ, ਕੀ ਹੋਇਆ, ਥੱਕ ਗਈ? ਹੈਂ? ਥੱਕ ਗਈ? ਹੁਣ ਆਪ ਨੂੰ ਪਾਣੀ ਤੱਤਾ ਕਰਨਾ ਪਊ ਮੈਨੂੰ। ਅੱਗ ਜਗਾਉਣੇ ਯਾਰ ਪਾਣੀ ਤੱਤੇ ਥੱਲੇ। ਆਹਾ, ਪਾਣੀ ਤੱਤੇ ਥੱਲੇ ਅੱਗ ਜਗਾਈ ਨੇ। ਆਏ ਤੇ ਜਮਾ ਨਾਲ ਕਾਹਤੋਂ ਰੱਖਿਆ ਚੁੱਲ੍ਹੇ ਦੇ, ਤੇ ਨਾਲ ਅੱਗ ਲੱਗ ਜੂਗੀ ਤੇ। ਚਲੋ ਪਾਣੀ ਤੱਤਾ ਕਰਦੇ ਜੀ।
ਨਾ ਓਏ, ਆਏ ਨਾ ਰੱਖ ਸਨਾ, ਇਧਰੋਂ ਦੇਖਿਓ ਯਾਰ, ਕੌਲੀ ਰੱਖਤੇ ਉੱਤੇ, ਦੇਖਿਓ। ਅੱਗ ਜਗਾਈ ਹੈ ਨੇ ਜੀ ਪਾਣੀ ਤੱਤੇ ਥੱਲੇ। ਹਾਂਜੀ, ਹੁਣ ਪਾਣੀ ਤੱਤਾ ਹੋ ਜਾਂਦਾ ਜੀ ਤੇ ਇੱਕ ਕੰਮ ਤੋਂ ਫੋਨ ਆ ਗਿਆ, ਕੰਮ ਕਰਕੇ ਆਉਣੇ ਆ। ਥੋੜਾ ਜਿਹਾ ਲਾਈਟ ਖਰਾਬ ਹੋ ਗਈ ਤੇ ਆਹ ਪਾਣੀ ਤੱਤਾ ਆਪਾਂ ਹੋਈ ਜਾਂਦਾ ਕਰਾਂ ਤੇ ਆ ਕੇ ਆਪਾਂ ਨਹਾ ਲਾਂਗੇ ਤੇ ਮੁੰਡਾ ਲੈਣ ਆਉਂਦਾ ਆਪਾਂ ਨੂੰ। ਆ ਆ ਗਿਆ ਐਨਕ ਮਾਸਟਰ, ਆ ਗਿਆ ਲੈਣ। ਐਨਕ ਮਾਸਟਰ ਹੈ, ਐਨਕ ਮਾਸਟਰ। ਚਲੋ ਜੀ, ਚੱਲਦੇ। ਹਾਂਜੀ ਹਾਂਜੀ, ਸਨਾ ਬੋਲੋ।
ਨੋਰਾ।
ਹਨੇਰਾ ਜਿਹਾ ਹੋ ਗਿਆ ਨਾ ਹੈ।
ਚੋਣਾ ਬੈਠਿਆ।
ਹਾਂ।
ਦਿਨ ਤਾਂ ਚਲਾ ਦੀ ਉਹ ਅੰਦਰਲੀ ਲਾਈਟ ਖਰਾਬ ਹੋ ਰਹੀ ਹੈ, ਮੈਂ ਜੋੜ ਜੋੜ ਸਾ ਲਾ ਕੇ ਦੇਖ ਲਿਆ।